ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਹੋਏ ਪੀੜਤ ਲੋਕ, ਭਾਈ ਜੀ ਸਾਈਡ ਤੇ ਲਾਓ ਥੋੜਾ ਜਿਹਾ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੀੜਤ ਲੋਕ, ਜਿਹਦੇ ਵਿੱਚ ਖਾਈ ਫੇਮੇਕਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡਾ ਰੌਲਾ ਸੀਗਾ। ਕਿੱਥੇ ਆ ਖਾਈ ਫੇਮੇਕਿਆਂ ਵਾਲੇ?
ਬਸ ਦਸ ਮਿੰਟ ਲੱਗਣੇ ਨੇ ਬਸ।
ਅੱਜ ਖਾਈ ਫੇਮੇਕਿਆਂ ਦੇ ਵਿੱਚੋਂ ਸਾਡੇ ਮੁਖਤਿਆਰ ਕੌਰ ਤੇ ਸੂਬਾ ਸਿੰਘ ਪਹੁੰਚੇ ਹੋਏ ਆ, ਜਿਹਦੇ ਵਿੱਚ ਖਾਈ ਫੇਮੇਕੇ ਦੇ ਵਿੱਚ ਅੱਜ ਕਰੀਬ ਚਾਰ ਦਿਨ ਹੋ ਗਏ। ਸਾਡੇ ਤੋਂ ਡੀਐਸਪੀ ਸਾਹਿਬ ਨੇ ਟਾਈਮ ਲਿਆ ਸੀਗਾ ਵੀ ਤੁਸੀਂ ਇੱਕ ਕਾਗਜ਼ ਪੱਤਰ ਲੈ ਕੇ ਆਉਣੇ ਆ। ਉਹ ਕਾਗਜ਼ ਪੱਤਰ ਲੈ ਕੇ ਆਉਣੇ ਆ ਕਿ ਜਿਹੜੇ ਤੁਹਾਡੇ ਕਿਹੜੇ ਹੈਗੇ ਆ, ਮੈਂ ਵਿੱਚ ਚੈੱਕ ਕਰਾਂਗਾ। ਇਸ ਤੋਂ ਪਹਿਲਾਂ ਕੀ ਹੋਇਆ ਕਿ ਲਗਾਤਾਰ ਪੰਦਰਾਂ ਸਾਲ ਤੋਂ ਇਹਨਾਂ ਦੀ ਜਗ੍ਹਾ ਦਾ ਰੌਲਾ ਸੀਗਾ। ਇੱਕ ਸਰਮਾਏਦਾਰ ਘੱਟੋ ਘੱਟ ਸੱਤਰ ਕਿੱਲੇ ਉਹਦੀ ਪੈਲੀ ਆ, ਆੜਤ ਹੈਗੀ ਆ, ਲਗਭਗ ਦੋ ਕਿੱਲਿਆਂ ਦੇ ਵਿੱਚ ਉਹਦੀਆਂ ਦੋ ਕੋਠੀਆਂ ਨੇ, ਤਾਂ ਸਿਰਫ ਸਾਢੇ ਚਾਰ ਮਰਲਿਆਂ ਦਾ ਰੌਲਾ, ਜਿਹਦੇ ਵਿੱਚ ਗਰੀਬ ਪਰਿਵਾਰ ਰਹਿੰਦੇ ਆ ਤੇ ਉਹਨਾਂ ਤੇ ਕਬਜ਼ਾ ਕਰਕੇ ਬੈਠੇ ਹੋਏ ਆ, ਉਹਨਾਂ ਤੇ ਕਬਜ਼ਾ ਕਰ ਕਰਕੇ ਬੈਠੇ ਆ। ਲਗਾਤਾਰ ਕੋਰਟਾਂ ਵਿੱਚ ਲੜਦਿਆਂ ਨੂੰ ਕਿੰਨੇ ਕੇਸ ਹੋ ਗਏ? ਲਗਭਗ ਕਿੰਨੇ ਹੋ ਗਏ ਸੂਬਾ ਸਿੰਘ? ਤਿੰਨ ਕੇਸ ਹੋ ਗਏ, ਤਿੰਨ ਕੇਸ ਹੋ ਗਏ ਹੈ, ਅਤੇ ਇੱਕ ਕੇਸ ਜਿਹੜਾ ਹੈਗਾ ਇਹਨਾਂ ਦੇ ਹੱਕ 'ਚ ਹੈਗਾ, ਲੇਕਿਨ ਇਹਨਾਂ ਦੀਆਂ ਅਸੀਂ ਕਾਪੀਆਂ ਲਾ ਕੇ ਵੀ ਐਸਐਚਓ ਸਾਹਿਬ ਥਾਣਾ ਸੱਤਰ ਫਿਰੋਜ਼ਪੁਰ ਦੇ ਵਿੱਚ ਜਸਵੰਤ ਸਿੰਘ ਨੂੰ ਅਸੀਂ ਦਿੱਤੀਆਂ ਹੋਈਆਂ, ਅਤੇ ਫੇਰ ਵੀ ਸਾਨੂੰ ਲਗਾਤਾਰ ਗੇੜੇ ਮਾਰਨੇ ਪੈਂਦੇ ਆ। ਜੇਕਰ ਅਸੀਂ ਫੋਨ ਕਰ ਦਈਏ ਤਾਂ ਫੋਨ ਦੇ ਵਿੱਚ ਕਹਿੰਦਾ ਕਿ ਤੁਸੀਂ ਮੈਨੂੰ ਜਿਹੜਾ ਹੈਗਾ ਕੰਮ ਨਹੀਂ ਕਰਨ ਦਿੰਦੇ, ਤੁਸੀਂ ਵਾਰ-ਵਾਰ ਫੋਨ ਲਾਉਂਦੇ ਹੋ, ਡਰਾਉਂਦਾ ਧਮਕਾਉਂਦਾ ਸਾਨੂੰ। ਇਸ ਦੇ ਸਬੰਧ ਵਿੱਚ ਅਸੀਂ ਖਾਈ ਫੇਮੇ ਕੀ ਇਕੱਠੇ ਮਜਬੂਰ ਹੋ ਕੇ ਇਕੱਠੇ ਹੋਏ, ਜਿਸ ਵਿੱਚ ਇਕੱਠੇ ਹੋ ਕੇ ਗਏ ਮੌਕੇ ਤੇ ਡੀਐਸਪੀ ਸਾਹਿਬ ਮਿਲੇ, ਤਾਂ ਡੀਐਸਪੀ ਸਾਹਿਬ ਨੇ ਅੱਜ ਮੰਗਲਵਾਰ ਦਾ ਟਾਈਮ ਲਿਆ ਸੀਗਾ ਵੀ ਤੁਸੀਂ ਆਪਣੇ ਕਾਗਜ਼ ਪੱਤਰ ਲੈ ਕੇ ਆ ਜੇ।
ਨਹੀਂ, ਤੁਸੀਂ ਲੋਹਗੜ੍ਹ ਰਹਿੰਦੇ ਹੋ ਕਿ ਧਰਮੂ ਵਾਲੇ? ਚਲੋ ਕੋਈ ਗੱਲ ਨਹੀਂ, ਮੈਂ ਲੋਹਗੜ੍ਹ ਤੋਂ ਤੁਹਾਨੂੰ
ਅਸੀਂ ਆਪਣੇ ਕਾਗਜ਼ ਪੱਤਰ ਪੇਸ਼ ਕਰ ਦਿੱਤੇ ਆ। ਅੱਜ ਵੀ ਸਾਨੂੰ ਡੀਐਸਪੀ ਸਾਹਿਬ ਖੁਦ ਆਪ ਮਿਲੇ ਨਹੀਂ ਹੈ, ਉਹਨਾਂ ਦੇ ਰੀਡਰ ਮਿਲੇ ਸੀਗੇ, ਅਤੇ ਰੀਡਰਾਂ ਨੇ ਕੀ ਕੀਤਾ, ਸਾਨੂੰ ਆਲ ਮਟੋਲ ਕਰਕੇ ਭੇਜ ਦਿੱਤਾ। ਇਹ ਖਾਈ ਫੇਮੇ ਦਾ ਰੌਲਾ ਸੀਗਾ। ਇਸ ਤੋਂ ਇਲਾਵਾ ਸਾਡੇ ਮਾਤਾ ਜੀ, ਕੀ ਨਾਮ ਆ ਜੀ?
ਲਾਲੋ ਬਾਈ ਪਿੰਡ ਗੰਡੂ ਕੁਲਚੇ ਤੋਂ, ਇਹਨਾਂ ਦੀ ਜ਼ਮੀਨ ਜਿਹੜੀ ਹੈਗੀ ਸੀ ਉਹ ਆਪਦੀ ਸੀਗੀ। ਉਹ ਜ਼ਮੀਨ ਦੀ ਜਮਾਬੰਦੀ ਨਾਲ ਲੈ ਕੇ ਲੱਗੇ ਫਿਰਦੇ ਆ ਅਤੇ ਇਹ ਖਾਲੀ ਜ਼ਮੀਨ ਦੀ ਜਮਾਬੰਦੀ ਨਹੀਂ ਹੈ, ਨਾਲ ਇੱਕ ਕੋਰਟ ਦਾ ਸਟੇ ਹੈਗਾ। ਕੋਰਟ ਦਾ ਸਟੇ ਹੋਣ ਦੇ ਬਾਵਜੂਦ ਵੀ ਕੋਰਟ ਦੇ ਸਟੇ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਅਸੀਂ ਰੌਲਾ ਪਾਉਣੇ ਆ, ਦਰਖਾਸਤਾਂ ਦਿੱਤੀਆਂ ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੂੰ, ਤਾਂ ਉਹ ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਕੇ ਬਾਰ-ਬਾਰ, ਬਾਬਾ ਜੀ ਕਿੰਨੀਆਂ ਦਰਖਾਸਤਾਂ ਦਿੱਤੀਆਂ?
ਚਾਰ ਜੀ ਚਾਰ।
ਚਾਰ ਦਰਖਾਸਤਾਂ ਦਿੱਤੀਆਂ। ਆ ਪਿੱਛੇ ਨੰਬਰ ਲੱਗਾ ਹੋਇਆ, ਨਾਲ ਨਕਸ਼ਾ ਲੱਗਾ ਹੋਇਆ। ਤਾਂ ਅਜੇ ਵੀ ਥਾਣਾ ਐਸਐਚਓ ਦੇ ਸਦਰ ਥਾਣੇ ਤੇ ਐਸਐਚਓ ਜਸਵੰਤ ਸਿੰਘ ਕਹਿੰਦਾ ਜੀ ਮੇਰੇ ਤਾਂ ਇਹ ਗੱਲ ਧਿਆਨ 'ਚ ਹੀ ਨਹੀਂ ਹੈ, ਲੇਕਿਨ ਉਹਨਾਂ ਬੰਦਿਆਂ ਨਾਲ ਮਿਲੀ ਭੁਗਤ ਕਰਕੇ ਤਾਂ ਉਹਨਾਂ ਤੋਂ ਜਿਹੜਾ ਹੈਗਾ ਬਾਰ-ਬਾਰ ਉਹਨਾਂ ਤੋਂ ਕਬਜ਼ਾ ਕਰਾਇਆ ਜਾਂਦਾ, ਹਰ ਵਾਰੀ ਉਹ ਜ਼ਮੀਨ ਇਹਨਾਂ ਦੀ ਵਾਹ ਕੇ ਚਲੇ ਜਾਂਦੇ ਆ। ਹਾਂ ਭਜਨੋ ਬਾਈ, ਬਿਲਕੁਲ ਠੀਕ ਹੈ ਗੱਲ। ਕੁਝ ਬੋਲਣਾ ਚਾਹੁੰਦੇ ਤੁਸੀਂ?
ਬੋਲਣਾ ਚਾਹੁੰਦੇ ਵੀ ਸਾਨੂੰ ਤਾਂ ਕਬਜ਼ਾ ਦੇ ਆ ਦੇਣ ਤੇ ਬਸ ਮਿਹਰਬਾਨੀ, ਕਾਰਵਾਈ ਹੋਣੀ, ਕਾਰਵਾਈ।
ਠੀਕ ਹੈ ਜੀ, ਅਸੀਂ ਤਾਂ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ, ਟਰੈਕਟਰ ਆਉਣਾ ਚਾਹੀਦਾ ਹੈ।
ਟਰੱਕ ਲਾਏ ਹੁਣ, ਬੰਦੇ ਲਾਏ ਹੁਣ ਫੜ ਕੇ ਤੇ ਕਬਜ਼ਾ ਸਾਨੂੰ ਲਿਆ ਜਾਵੇ।
ਇਹ ਆਪਾਂ ਮੰਗ ਕੀਤੀ ਆ, ਲੇਕਿਨ ਆਪਣੀ ਪੁਲਿਸ ਪ੍ਰਸ਼ਾਸਨ ਨੇ ਕੋਈ ਹਮਾਇਤ ਨਹੀਂ ਕੀਤੀ। ਆਪਾਂ ਨੂੰ ਉੱਥੋਂ ਡਰਾਉਂਦੇ ਧਮਕਾਉਂਦੇ ਰਹੇ ਵੀ ਤੁਸੀਂ ਵਿੱਚ ਨਹੀਂ ਬੈਠ ਸਕਦੇ, ਰੋਡ ਤੇ ਨਹੀਂ ਆ ਸਕਦੇ, ਤੁਹਾਡੀ ਕੀ ਜ਼ਿੰਮੇਵਾਰੀ ਹੈਗੀ ਆ। ਹੁਣ ਸਾਡੇ ਚ ਬਾਬਾ ਜੋਗਿੰਦਰ ਸਿੰਘ ਜੀ ਪਹੁੰਚੇ ਹੋਏ ਆ, ਜਿਨ੍ਹਾਂ ਨੇ ਨਜਾਇਜ਼ ਨਜਾਇਜ਼ ਜਿਨ੍ਹਾਂ ਤੇ ਪਰਚਾ ਕੀਤਾ, ਜੇਲ੍ਹ ਵਿੱਚੋਂ ਹੋ ਕੇ ਆਏ। ਨਾਲ ਇੱਕ ਪਰਚੇ ਦੇ ਸੰਬੰਧ ਵਿੱਚ ਇਹਨਾਂ ਦਾ ਮੋਟਰਸਾਈਕਲ ਸੀਗਾ। ਮੋਟਰਸਾਈਕਲ, ਬਾਬਾ ਜੋਗਿੰਦਰ ਸਿੰਘ ਜੀ, ਮੋਟਰਸਾਈਕਲ ਦਾ ਕੀ ਬਣਿਆ?
ਮੋਟਰਸਾਈਕਲ ਅਸੀਂ ਲੈਣ ਗਏ ਹਾਂ ਜੀ ਆਪਣੇ ਸਦਰ ਥਾਣੇ ਜੀ। ਮੈਂ ਘੜੇ ਤੋਂ ਘ- ਘੱਟੋ ਘੱਟ ਜ਼ਿਆਦਾ ਨਹੀਂ, ਛੇ ਮਹੀਨਿਆਂ ਤੋਂ ਗੇੜੇ ਕੱਢ ਰਿਹਾ ਜੀ ਮੋਟਰਸਾਈਕਲ ਮਗਰ। ਮੁੰਸ਼ੀ ਕਹਿੰਦਾ ਜੀ ਉਹ ਫਲਾਣੇ ਬੰਦਾ ਕੋਈ ਨਾ ਕਿੱਲੇ ਦੇ ਗਨਮੈਨ ਆ, ਉਹ ਲੈ ਗਿਆ। ਕਿਸੇ ਦਾ ਕਦੀ ਕੋਈ ਨਿਆਂ ਨਹੀਂ ਦਿੰਦੇ ਪਏ ਜੀ ਕੋਈ ਵੀ ਮੋਟਰਸਾਈਕਲ ਦਾ, ਤੇ ਲਾਰਿਆਂ 'ਚ ਹੀ ਬਸ ਟਾਈਮ ਕੱਢੀ ਜਾਂਦੇ ਜੀ।
ਇਸ ਤੋਂ ਇਲਾਵਾ ਸਾਡੇ ਪਿੰਡ ਬਾਊ ਰਾਮ, ਪਿੰਡ ਬੂਰ ਵਾਲੇ ਤੋਂ ਇਹਨਾਂ ਦੇ ਮੁੰਡੇ ਨੂੰ ਇੱਥੇ ਆਏ ਨੂੰ ਜਿਹੜਾ ਹੈਗਾ ਇੱਕ ਝੂਠਾ ਉਲਝਾ ਕੇ ਥਾਣੇ ਬੁਲਾ ਕੇ ਥਾਣੇ ਦੇ ਵਿੱਚ ਚੌਂਕੀ ਬਾਰਡਰ ਰੋਡ ਦੇ ਵਿੱਚ ਪੁਲਿਸ ਵਾਲਿਆਂ ਨੇ, ਹਾਂ, ਅੱਜ ਥਾਣੇ ਚੌਂਕੀ ਥਾਣਾ ਸਿਟੀ ਫਿਰੋਜ਼ਪੁਰ ਚੌਂਕੀ ਬਾਰਡਰ ਰੋਡ ਦੇ ਵਿੱਚ ਇਹਨਾਂ ਦੇ ਲੜਕੇ ਨੂੰ ਭਰੋਸੇ 'ਚ ਲੈ ਕੇ ਬੁਲਾਇਆ ਗਿਆ, ਤਾਂ ਨਾਲ ਇੱਕ ਸ਼ਿਕਾਇਤ ਝੂਠੀ ਬੁਲਾਤੀ ਆ। ਉਹ ਝੂਠੀ ਸ਼ਿਕਾਇਤ ਦੇ ਵਿੱਚ ਬੁਲਾਏ ਤੇ ਮੁੰਡੇ ਨੂੰ ਥਾਣੇ ਵਿੱਚ ਕੁੱਟਮਾਰ ਕੀਤੀ ਗਈ। ਉਸ ਦੇ ਸਬੰਧ ਵਿੱਚ ਦਰਖਾਸਤਾਂ ਲੈ ਕੇ ਲਗਾ ਫਿਰਦਾ ਬਾਰ-ਬਾਰ, ਇਹਦੀ ਕੋਈ ਸੁਣਾਈ ਨਹੀਂ ਹੋਈ। ਹਾਂਜੀ, ਦੱਸੋ ਜੀ ਤੁਸੀਂ ਕੀ ਹੋਇਆ ਅੱਗੇ ਤੁਹਾਡੇ ਨਾਲ ਬਾਬਾ ਜੀ?
ਤੇ ਜੀ ਸੁਣਾਈ ਤਾਂ ਕੋਈ ਵੀ ਨਹੀਂ ਹੋਈ ਤੇ ਵਾਰ-ਵਾਰ ਜਾਈਏ ਤੇ ਫਿਰ ਹੁਣ ਇਹ ਦਰਖਾਸਤਾਂ ਲਾਈਏ, ਹੁਣ ਸੁਣਾਈ ਤਾਂ ਕਰੋ।
ਉੱਚਾ ਬੋਲੋ, ਉੱਚਾ ਬੋਲੋ।
ਬਾਰ-ਬਾਰ ਥਾਣੇ ਜਾਂਦੇ ਆ, ਦਰਖਾਸਤਾਂ ਦੀ ਤਾਂ ਕੋਈ ਸੁਣਾਈ ਨਹੀਂ ਹੋਈ। ਅਤੇ ਆਪ
ਡੀ ਦਫ਼ਤਰ ਹੀ ਪਾਈਆਂ ਨੇ, ਇੱਥੋਂ ਹੀ ਜਾਣੀਆਂ ਨੇ ਉਸ ਤਰ੍ਹਾਂ ਦੀ ਫਿਰ।
ਹਾਂ, ਇਸ ਤੋਂ ਇਲਾਵਾ ਮੈਂ ਬੇਨਤੀ ਕਰੂੰਗਾ ਆਪਣੇ ਦੇਸ਼ ਵਾਸੀਆਂ ਨੂੰ ਅਤੇ ਆਪਣੇ ਸਮਾਜ ਦੇ ਲੀਡਰਾਂ ਨੂੰ, ਖਾਸ ਕਰਕੇ ਮਨਰੇਗਾ ਮਜ਼ਦੂਰਾਂ ਦੇ ਆਗੂਆਂ ਨੂੰ, ਅਸੀਂ ਖਾਈ ਫੇਮੇ ਕੀ ਇਕੱਠੇ ਹੋਏ। ਸਭ ਤੋਂ ਪਹਿਲਾਂ ਐਸਐਚਓ ਤੇ ਡੀਐਸਪੀ ਜਾ ਕੇ ਕਹਿੰਦਾ ਕਿ ਤੁਸੀਂ ਰੋਡ 'ਚ ਨਹੀਂ ਖੜ ਸਕਦੇ, ਇੱਥੇ ਆਹ ਨੁਕਸਾਨ ਹੋਊਗਾ, ਉਹ ਨੁਕਸਾਨ ਹੋਊਗਾ। ਆਓ ਤੁਹਾਨੂੰ ਵਿਖਾਈਏ, ਜੇ ਕੋਈ ਮਾੜਾ ਬੰਦਾ ਇਨਸਾਫ ਲਈ ਖੜਦਾ ਤੇ ਉਹਦੇ ਤੇ ਪੁਲਿਸ ਦਬਾਅ ਬਣਾਉਂਦੀ ਆ। ਆਓ ਵਿਖਾਈਏ, ਅੱਜ ਤਿੰਨ ਦਿਨ ਹੋ ਗਏ, ਅੱਜ ਤਿੰਨ ਦਿਨ ਹੋ ਗਏ।
ਤਰੀਕ ਤਰੀਕ
ਅੱਜ ਦੀ ਤਰੀਕ ਕਿੰਨੀ ਤਰੀਕ ਆ ਜੀ? ਅੱਜ ਸੋਲਾਂ ਤਰੀਕ, ਮਹੀਨਾ ਸੱਤਵਾਂ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਸਾਨੂੰ ਤੀਜੀ ਵਾਰ ਜਿਹੜਾ ਹੈਗਾ ਸਾਨੂੰ ਅੱਜ ਐਸਐਸਪੀ ਡੀਸੀ ਦਫ਼ਤਰ ਦੇ ਸਾਹਮਣੇ ਆਉਣਾ ਪੈ ਗਿਆ। ਅਤੇ ਕਿਤੇ ਵੀ ਕੋਈ ਗਰੀਬ ਪਰਿਵਾਰ ਦਾ ਕੋਈ ਬੰਦਾ ਖੜਦਾ ਕਿਤੇ ਆਪਣੀ ਇਨਸਾਫ ਲਈ ਦਫ਼ਤਰਾਂ 'ਚ ਚਾਹੇ ਕਿਤੇ ਸੜਕ 'ਚ, ਉੱਥੇ ਕਿਹਾ ਜਾਂਦਾ ਕਿ ਤੁਸੀਂ ਖੜ ਨਹੀਂ ਸਕਦੇ, ਤੁਹਾਨੂੰ ਜਿਹੜਾ ਇੱਥੇ ਨਾ ਲੋੜ ਨਹੀਂ ਹੈਗਾ ਖੜਨਾ। ਆਓ ਦਿਖਾਈਏ ਤੁਹਾਨੂੰ ਕਿ ਕਿਸਾਨ ਅੱਜ ਤਿੰਨ ਦਿਨ ਤੋਂ ਜਿਹੜੇ ਟਰੈਕਟਰ ਟਰਾਲੀਆਂ ਲਾ ਕੇ ਬੈਠੇ ਹੋਏ ਨੇ, ਉਹਨਾਂ ਦੇ ਟਰੈਕਟਰਾਂ ਦੇ ਉੱਪਰ ਨੰਬਰ ਹੈਗਾ। ਜੇਕਰ ਪੁਲਿਸ ਨੇ ਕਾਰਵਾਈ ਕਰਨੀ ਹੋਵੇ ਤਾਂ ਜਿਹੜੇ ਸੜਕ ਦੇ ਵਿੱਚ ਨਜਾਇਜ਼ ਵਹੀਕਲ ਖੜਦੇ ਆ, ਉਹਨਾਂ ਤੇ ਪਰਚਾ ਕੱਟਿਆ ਜਾ ਸਕਦਾ। ਲੇਕਿਨ ਪੁਲਿਸ ਨੇ ਸਾਂਝ ਪਾਈ ਹੋਈ ਉਹਨਾਂ ਲੋਕਾਂ ਨਾਲ ਕਿ ਜਿਹੜੇ ਲੋਕ ਮਜ਼ਦੂਰ ਨੇ ਤੇ ਮਜਬੂਰ ਨੇ ਤੇ ਗਰੀਬ ਨੇ, ਉਹਨਾਂ ਨੂੰ ਡਰਾਉਣਾ ਧਮਕਾਉਣਾ ਤੇ ਕਿਸਾਨਾਂ ਦੇ ਨਾਲ ਮਿੱਤਰਤਾ ਰੱਖਣੀ, ਉਹਨਾਂ ਨੂੰ ਅੱਜ ਤੱਕ ਕੋਈ ਨਹੀਂ ਪੁੱਛਿਆ। ਹਾਂ ਬਈ, ਚੱਲੀਏ ਵੀ ਦਿਖਾਣੀਆਂ ਟਰਾਲੀਆਂ ਮਾੜੀਆਂ, ਆਓ ਮਾੜਾ ਜਿਹਾ ਤੁਰੇ ਚੱਲੀਏ।
ਰਹਿਣ।
ਕਿਉਂ? ਤਾਂ ਇਸ ਤੇ ਪੜਤਾਲ ਕਰਕੇ ਜਿਹੜੀ ਹੈਗੀ ਆ ਪੁਲਿਸ ਆਟੋਮੈਟਿਕ ਆਪਣੀ ਕਾਨੂੰਨੀ ਕਾਰਵਾਈ ਕਰੇ। ਤਾਂ ਜਿਹੜਾ
ਇਹ ਟਰੈਕਟਰ ਟਰਾਲੀਆਂ ਖੜੀਆਂ ਕਿੱਥੇ ਨੇ?
ਡੀਸੀ ਦਫ਼ਤਰ ਦੇ ਸਾਹਮਣੇ ਖੜੀਆਂ ਜੀ, ਅੱਜ ਤਿੰਨ ਦਿਨ ਤੋਂ ਖੜੀਆਂ, ਡੀਸੀ ਦਫ਼ਤਰ ਫਿਰੋਜ਼ਪੁਰ ਦੇ ਸਾਹਮਣੇ ਖੜੀਆਂ ਪਾਰਕਿੰਗ ਦੇ ਵਿੱਚ ਅੱਜ ਟੈਂਟ ਲਾ ਕੇ ਬੈਠੇ ਹੋਏ ਨੇ ਸ਼ਨੀਵਾਰ ਤੋਂ ਅੱਜ ਤੱਕ, ਤੇ ਉੱਥੇ ਜਿਹੜੀਆਂ ਟਰਾਲੀਆਂ ਲਗਾਤਾਰ ਰੋਡ ਦੇ ਵਿੱਚ ਖੜੀਆਂ ਹੋਈਆਂ, ਕਈ ਵਾਰੀ ਦੋਵਾਂ ਪਾਸੋਂ ਤੋਂ ਬੰਦ ਕਰ ਦਿੰਦੇ ਆ।
ਡੀਸੀ ਦਫ਼ਤਰ ਕਿਹੜਾ ਹੈਗਾ? ਅੱਜ
ਕਈ
ਰਿਕਾਰਡਿੰਗ ਦੇ ਮੌਜੂਦਾ ਸਮੇਂ ਦੇ ਵਿੱਚ ਵੀ ਖੜੀਆਂ ਨੇ।
ਹਾਂ, ਖੜੀਆਂ ਹੋਈਆਂ ਜੀ, ਬਿਲਕੁਲ ਖੜੀਆਂ ਹੋਈਆਂ। ਅਸੀਂ ਦਿਖਾ ਸਕਦੇ ਹਾਂ। ਇਹਦੇ ਤੇ ਪੜਤਾਲ ਕਰਕੇ ਜਿਹੜੀ ਹੈਗੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਗਰੀਬ ਲੋਕਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਜਿਹੜੇ ਆਪਣੇ ਹੱਕ ਲੈਣ ਲੈਣ ਲਈ ਦੂਸਰਾ ਪੈਰਾ ਹੈਗਾ ਕਿ ਉਹ ਰੋਸ ਪ੍ਰਦਰਸ਼ਨ ਕਰ ਸਕਦੇ ਆ, ਉਹਨਾਂ ਲਈ ਪੁਲਿਸ ਜਿਹੜੀ ਹੈਗੀ ਆ ਤੰਗ ਪਰੇਸ਼ਾਨ ਕਰੇ ਨਾ ਕਰ ਸਕੇ। ਇਹ ਅਸੀਂ ਆਪਣੀਆਂ ਸਰਕਾਰਾਂ ਦੇ ਤੇ ਆਪਣੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।